ਟੰਗਿਆ।
ਤੁਸੀਂ ਇਹ ਦੇਖੋ ਵੀ ਮੇਰੇ ਕੋਲੇ ਸੋਟੀ ਵੀ ਨਹੀਂ ਸੀ ਮੇਰੇ ਘਰੇ, ਪੁਲਿਸ ਮੇਰੇ ਘਰੇ ਸਾਰੇ ਛਾਣਬੀਨ ਕਰਕੇ ਗਈ, ਲਾ ਮੇਰੇ ਆਟੇ ਵਾਲੀਆਂ ਪੇਟੀਆਂ ਤੱਕ ਫਰੋਲ ਕੇ ਗਈ।
ਹੂੰ। ਹੂੰ। ਕਿਹੜੀ ਗੱਲੋਂ?
ਜਦੋਂ ਜੀਰਾ ਇੰਡਸਟਰੀ ਦਾ ਰੌਲਾ ਸੀ, ਮੇਰੇ ਤੇ ਪਰਚੇ ਪਏ। ਅੱਛਾ, ਤੇ ਮੇਰੇ ਤੇ ਧਾਰਾਵਾਂ ਨਜਾਇਜ਼ ਹਥਿਆਰਾਂ ਦੀਆਂ ਲਾਈਆਂ ਗਈਆਂ।
ਹੂੰ।
ਦੱਸੋ ਕੀ ਸੀ?
ਅੱਛਾ, ਵੀ ਨਜਾਇਜ਼ ਹਥਿਆਰ ਰੱਖੇ ਨੇ।
ਬਿਲਕੁਲ ਹਾਂ, ਜਿਹੜੀਆਂ ਕਿ ਐਫ ਆਈ ਆਰਾਂ ਜਨਤਕ ਵੀ ਹੋਈਆਂ ਸੀਗੀਆਂ।
ਹੂੰ।
ਸੋ ਤੁਸੀਂ ਗੱਲ ਹੁਣ ਇਹ ਆ ਕਿ ਜਿਹੜਾ ਬੱਚਾ ਕਾਲਜ ਦੇ ਵਿੱਚ ਸਿੱਖਿਆ ਲੈਣ ਗਿਆ, ਉਹਨੂੰ ਅਸੀਂ ਪ੍ਰਧਾਨ ਬਣਾਤਾ, ਉਹਨੂੰ ਅਸੀਂ ਹਵਾ ਦੇਤੀ।
ਹੂੰ। ਹੂੰ।
ਜਦੋਂ ਸਾਡੀ ਸਰਕਾਰ ਚਲੀ ਗਈ, ਕੋਈ ਵਿਰਲੀ ਸਰਕਾਰ ਆ ਜਿਹੜੀ ਲੰਮਾ ਸਮਾਂ ਰਾਜ ਕਰ ਜੂਗੀ, ਨਹੀਂ ਪੰਜ ਸਾਲ ਬਾਅਦ ਕਿਉਂ ਨਾ ਵਾਅਦੇ ਪੂਰੇ ਹੋਣੇ, ਨਾ ਜਨਤਾ ਨੇ ਰਹਿਣ ਦੇਣਾ।
ਹੂੰ। ਹੂੰ। ਹੂੰ।
ਠੀਕ ਹੈ ਨਾ? ਜਨਤਾ ਵੀ ਉਦਾਂ ਦੀ ਹੋ ਗਈ ਜਿੱਦਾਂ ਦੇ ਲੀਡਰ ਹੋ ਗਏ।
ਤੁਸੀਂ ਗੱਲ ਕਰ ਰਹੇ ਹੋ ਵੀ ਇਹ ਸਰਕਾਰਾਂ ਨੇ ਪੈਦਾ ਕੀਤੇ ਜਾਂ ਲੀਡਰਾਂ ਨੇ ਪੈਦਾ ਕੀਤੇ, ਇਹ ਫਿਰ ਆਹ ਤੇ ਹੁਣ ਆਈ ਬਦਲਾਅ ਵਾਲੀ ਸਰਕਾਰ ਦੇ ਦੋ ਤਿੰਨ ਸਾਲ ਤੋਂ ਆਈ ਏ।
ਬਿਲਕੁਲ ਬਿਲਕੁਲ ਬਿਲਕੁਲ
ਇਹਦਾ ਮਤਲਬ ਇਹ ਜਿਹੜੇ ਇਹ ਗੈਂਗਸਟਰ ਜਾਂ ਨਸ਼ਾ, ਇਹ ਗੈਂਗਸਟਰ ਕਲਚਰ ਜਿਹੜਾ ਹੈ ਵੀ ਫਿਰੌਤੀ ਮੰਗਣ ਵਾਲਾ, ਕਬਜ਼ੇ ਲੈਣ ਵਾਲਾ, ਨਜਾਇਜ਼ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲਾ, ਇਹ ਤੇ ਪਹਿਲੀਆਂ ਸਰਕਾਰਾਂ ਨੇ ਪੈਦਾ ਕੀਤਾ ਹੈ।
ਬਿਲਕੁਲ।
ਤੇ ਜੇ ਉਹਨਾਂ ਨੇ ਪੈਦਾ ਕੀਤਾ ਤੇ ਫਿਰ ਉਹਨਾਂ ਦੇ ਕਿਉਂ ਹਮਲੇ ਹੋ ਰਹੇ ਨੇ?
ਤੁਸੀਂ ਇਹ ਦੇਖੋ ਬਾਈ ਜੀ, ਹੁਣ ਇੱਕ ਬੰਦਾ ਬੰਜਰ ਜ਼ਮੀਨ ਪਈ ਆ, ਇੱਕ ਬੰਦਾ ਆਣ ਕੇ ਵਾਹ ਗਿਆ,
ਹੂੰ। ਹਾਂ। ਹਾਂ। ਹੂੰ।
ਫਸਲ ਲਈ ਉਹਨੇ ਤਿਆਰ ਕਰ ਲਿਆ, ਦੂਜਾ ਆਇਆ ਉਹ ਬੀਜ ਗਿਆ, ਕਿਉਂ ਸਾਲਾ ਇਹ ਵਾਹ ਕਾਹਤੋਂ ਗਿਆ, ਬੀਜੂੰਗਾ ਮੈਂ ਇਹਨੂੰ।
ਜੀ। ਹੂੰ। ਹੂੰ।
ਅੱਛਾ, ਦੂਜਾ ਬੀਜ ਗਿਆ, ਤੀਜਾ ਕਹਿੰਦਾ ਫਸਲ ਪੱਕਣ ਤੇ ਆਈ ਆ, ਜੇ ਉਹ ਵਾਹੁਣ ਵਾਲੇ ਨੂੰ ਨਹੀਂ ਮਿਲੀ ਤਾਂ ਬੀਜਣ ਵਾਲੇ ਨੂੰ ਨਹੀਂ, ਵੱਢਣੀ ਮੈਂ ਆ।
ਮੈਂ ਵੱਢਣੀ ਮੈਂ।
ਇਹ ਉਹ ਚੀਜ਼ਾਂ ਬੀਜਿਆ ਅਕਾਲੀ ਦਲ ਨੇ, ਪ੍ਰਮੋਟ ਕਾਂਗਰਸ ਨੇ ਕੀਤਾ ਤੇ ਵੱਢ ਆਮ ਆਦਮੀ ਪਾਰਟੀ ਰਹੀ ਹੈ।
ਹਾਂ। ਹੂੰ। ਹੂੰ।
ਤੇ ਫਿਰ ਇਹ ਗਿਲਾ ਸ਼ਿਕਵਾ ਆਮ ਲੋਕਾਂ ਤੇ ਕਾਹਦਾ?